ਜਲੇਬੀ ਪਕੌੜਾ ਆ ਬਿੱਟੂ ਹਲਵਾਈ ਨਸਰਾਲੀ ਤੋਂ। ਇਹ ਬਾਈ ਪੂਰਾ ਟੌਪ ਦਾ ਹਲਵਾਈ ਆ ਇਹ। ਬਾਈ ਨੰਬਰ ਦੱਸ ਕਰਾ ਦਬਾ ਦਬ ਆਪਦਾ, ਜੇ ਕਿਸੇ ਨੇ ਬੁੱਕ ਕਰਨਾ ਤਾਂ ਨੰਬਰ ਦੱਸੋ।
97798।
ਹਾਂ।
83758।
97।
798।
798।
83758।
83758 ਬਾਈ। ਆਹ ਦੇਖ ਲਓ ਬਾਈ, ਜਲੇਬੀਆਂ ਪੂਰੀਆਂ ਟੌਪ ਦੀਆਂ, ਚਾਸਣੀ ਪਕੌੜਾ। ਤੇ ਬਾਈ ਬੁੱਗਾ ਕਰੂ ਲਾਈਵ ਹੁਣ ਆਪਣਾ।
ਸਤਿ ਸ਼੍ਰੀ ਅਕਾਲ ਵੀਰੇ। ਹਾਂਜੀ ਮਾਨ ਬਾਈ, ਕੀ ਹਾਲ ਹੈ ਵੀਰੇ? ਦੇਖੋ ਜੀ, ਲਾਈਵ ਚੱਲ ਰਿਹਾ। ਇਹ ਆਪਣਾ ਚੱਲ ਰਿਹਾ।
ਮੇਲਾ ਲੱਗਿਆ ਹੋਇਆ।
ਹਾਂਜੀ, ਵਧੀਆ ਹੋ ਗਿਆ ਪ੍ਰੋਗਰਾਮ ਜੀ ਵੀਰੇ?
ਐਨ ਬਹੁਤ ਵਧੀਆ ਵੀਰੇ।
ਓਕੇ ਡਨ ਆ ਜੀ। ਆ ਵੀਰੇ ਪਕੌੜਾ ਚੀਮਿਆਂ ਦਾ ਜੀ, ਦੇਖੋ ਇੱਧਰ ਬੁੱਗਾ ਮੰਡੀਆਂ ਚੱਲ ਰਿਹਾ। ਆ ਜਾ ਮਨੀ। ਚਲ ਠੀਕ ਆ, ਮੈਂ ਸਾਰੇ ਪਾਸੇ ਘੁਮਾ ਲੈਣਾ ਫਿਰ। ਠੀਕ ਆ। ਆ ਦੇਖੋ ਵੀਰੇ, ਆ ਖਾਨ ਬਾਈ ਆ ਗਿਆ ਵੀਰੇ। ਲਾਈਵ ਵੀਰੇ, YouTube ਤੇ ਲਾਈਵ ਚੱਲ ਰਿਹਾ। ਲਾਈਵ। ਹਾਂ ਵੀਰੇ। ਸਤਿ ਸ਼੍ਰੀ ਅਕਾਲ ਬਾਈ। ਹੋਰ ਵਧੀਆ ਪ੍ਰੋਗਰਾਮ ਜੀ? ਠੀਕ ਹੈ, ਠੀਕ ਹੈ। ਹੋਰ ਕਾਲੇ ਵੀਰੇ?
ਠੀਕ ਆ ਬੁੱਗੇ।
ਹੋਰ ਚਾਚਾ ਜੀ, ਕੀ ਹਾਲ ਹੈ ਜੀ? ਵਧੀਆ ਪ੍ਰੋਗਰਾਮ ਹੈ ਜੀ?
ਵਧੀਆ, ਵਧੀਆ।
ਹਾਂ, ਲਾਈਵ ਚੱਲ ਰਿਹਾ ਜੀ। ਆਹ ਆਪਣੀ ਸੇਵਾ ਚੱਲ ਰਹੀ ਹੈ ਜੀ YouTube ਤੇ ਜੀ, ਲਾਈਵ ਬਾਬਾ ਜੀ। ਸਤਿ ਸ਼੍ਰੀ ਅਕਾਲ ਜੀ। ਮੈਂ ਕਿਹਾ ਲਾਈਵ ਚੱਲ ਰਿਹਾ ਚਾਚਾ ਜੀ, ਗੋਰਖ ਟਿੱਲਾ ਲਾਈਵ ਚੱਲ ਰਿਹਾ, ਲਾਈਵ YouTube ਤੇ।
ਆਪਣੇ ਵਾਲਾ?
ਹਾਂ ਜੀ, ਹਾਂ।
ਅੱਛਾ।
ਹਾਂ ਜੀ, ਹਾਂ।
ਉਹ ਵਾਹ ਵਾਹ।
ਮਾੜਾ ਭਾਸ਼ਣ ਦਿਓ ਜੀ, ਆਪਣੀ ਸੇਵਾ ਬਾਰੇ ਭਾਸ਼ਣ ਦਿਓ। ਵੱਡੇ ਬਾਬਾ ਠੀਕ ਠਾਕ ਹੈ ਜੀ?
ਹਾਂ, ਭਾਈ ਸਾਹਿਬ।
ਓਕੇ ਡਨ ਹੈ ਜੀ? ਠੀਕ ਹੈ, ਠੀਕ ਹੈ।
ਸਾਰੀ ਸੰਗਤ ਪਾਓ।
ਹਾਂ ਜੀ।
ਹਰ ਥਾਂ ਨਾਲ।
ਆਪਣੇ ਮੇਲੇ ਦੀ ਸੇਵਾ ਚੱਲ ਰਹੀ ਹੈ, ਠੀਕ ਹੈ ਜੀ। ਉਧਰ ਗੋਰਖ ਟਿੱਲਾ ਬਣ ਰਿਹਾ ਜੀ, ਠੀਕ ਹੈ।
ਇਧਰ ਆ ਕੀ ਕਰਦੇ ਜੀ, ਆ ਲਾ ਨਾਲ ਫੋਟੋ। ਕਾਰ ਸੇਵਾ ਬਾਬੇ ਗੋਰਖਨਾਥ ਦੇ।
ਆਹ ਕਾਰ ਸੇਵਾ ਚੱਲ ਰਹੀ ਹੈ ਜੀ ਬਾਬੇ ਦੀ, ਠੀਕ ਹੈ ਜੀ। ਵੱਧ ਤੋਂ ਵੱਧ ਸਹਿਯੋਗ ਦਿਓ। ਹਾਂ ਜੀ।
ਉਹਦੀ ਫੋਟੋ ਅੰਦਰ ਖਿੱਚ ਕੇ ਬਾਹਰ ਭੱਜ ਗਏ।
ਠੀਕ ਹੈ, ਠੀਕ ਹੈ। ਆਹ ਦੇਖੋ ਕਾਰ ਸੇਵਾ ਵਧੀਆ, ਮੇਲਾ ਭਰ ਰਿਹਾ ਬਾਬੇ ਜੀ ਦਾ ਜੀ। ਸਤਿਨਾਮ ਵਾਹਿਗੁਰੂ। ਰੋਟੀ ਪਾਣੀ ਦਾ ਪ੍ਰਬੰਧ ਵਧੀਆ ਸੀਗਾ ਜੀ ਇੱਥੇ? ਰੋਟੀ ਪਾਣੀ ਦਾ ਪ੍ਰਬੰਧ ਓਕੇ ਸੀਗਾ ਜੀ?
ਹਾਂ, ਬਸ ਠੀਕ। ਚਾਹ ਪਾਣੀ ਵਧੀਆ ਖੁੱਲ੍ਹਾ ਚੱਲਿਆ।
ਓਕੇ ਸੀਗਾ ਜੀ? ਹਾਂ, ਠੀਕ ਹੈ ਜੀ। ਰੋਟੀ ਪਾਣੀ ਪ੍ਰਬੰਧ ਵਧੀਆ ਸੀਗਾ ਜੀ? ਲਾਈਵ ਚੱਲ ਰਿਹਾ।
ਵਧੀਆ ਜੀ, ਵਧੀਆ।
ਓਕੇ।
ਵੀਰੇ, ਰੋਟੀ ਪਾਣੀ ਮਿਲਦਾ ਰਿਹਾ?
ਹਾਂ ਵੀਰੇ।
ਰੋਟੀ ਪਾਣੀ ਲਾਈਵ ਚੱਲ ਰਿਹਾ?
ਹਾਂ ਵੀਰੇ।
ਠੀਕ ਆ। ਆਪਣਾ ਜੱਟ ਚੀਮਾ, ਸ਼ੌਂਕੀ ਜੱਟ ਚੀਮਾ।
ਠੀਕ ਆ।
ਲਾਈਵ ਆ ਇਹ।
ਠੀਕ ਆ, ਠੀਕ।
ਠੀਕ ਆ ਵੀਰੇ।
ਇੰਸਟਾਗ੍ਰਾਮ ਤੇ?
YouTube।
ਅੱਛਾ, ਠੀਕ ਆ।
ਚੈਨਲ।
ਜੱਟ।
ਹਾਂ ਵੀਰੇ, ਰੋਟੀ ਪਾਣੀ ਦਾ ਪ੍ਰਬੰਧ ਵਧੀਆ ਸੀਗਾ ਇੱਥੇ?
ਹਾਂਜੀ, ਹਾਂਜੀ ਵੀਰੇ।
ਓਕੇ ਸੀਗਾ, ਡਨ ਸੀਗਾ? ਕੋਈ ਸ਼ਿਕਾਇਤ ਮੇਲੇ ਪ੍ਰਤੀ?
ਨਹੀਂ।
ਠੀਕ ਆ ਜੀ।
ਨਾ ਵੀਰੇ, ਵਧੀਆ।
ਆਪਣਾ ਸ਼ੌਂਕੀ ਜੱਟ ਚੀਮਾ ਲਾਈਵ ਸਬਸਕ੍ਰਾਈਬ ਕਰ ਲਿਓ।
ਠੀਕ ਆ।
ਠੀਕ ਆ ਵੀਰੇ। ਆਹ ਦੇਖੋ, ਝੂਲੇ ਲੱਗੇ ਹੋਏ ਨੇ ਚੀਮੇ ਪਿੰਡ। ਹੈਲੋ, ਰੋਟੀ ਪਾਣੀ ਦਾ ਪ੍ਰਬੰਧ ਵਧੀਆ ਵੀਰੇ?
ਹਾਂ ਵੀਰੇ, ਰੋਟੀ ਪਿੰਡ ਖਾ ਲੈਣੀ ਅਸੀਂ।
ਆਪਣਾ ਸ਼ੌਂਕੀ ਜੱਟ ਚੀਮਾ ਸਬਸਕ੍ਰਾਈਬ ਕਰ ਲਿਓ। ਹਾਂ, ਸ਼ੌਂਕੀ ਜੱਟ ਚੀਮਾ YouTube ਤੇ। ਓਕੇ ਆ। ਕੋਈ ਸ਼ਿਕਾਇਤ ਵੀਰੇ, ਕੋਈ ਸ਼ਿਕਾਇਤ? ਸ਼ੌਂਕੀ ਜੱਟ ਚੀਮਾ।
ਨਾ, ਠੀਕ ਆ।
ਠੀਕ ਆ ਵੀਰੇ। ਰੋਟੀ ਪਾਣੀ ਦਾ ਵੀਰੇ ਲੰਗਰ ਪ੍ਰਬੰਧ ਪਤਾ ਸੀਗਾ? ਲੰਗਰ ਦਾ ਪ੍ਰਬੰਧ ਵਧੀਆ ਓਕੇ ਸੀਗਾ? ਕੋਈ ਪਰਚੀ ਜਾਇਜ਼ ਨਜਾਇਜ਼? ਓਕੇ ਡਨ ਆ। ਇਹ ਵੀਰੇ YouTube ਆਪਣਾ ਸ਼ੌਂਕੀ ਜੱਟ ਚੀਮਾ, ਸ਼ੌਂਕੀ ਜੱਟ ਚੀਮਾ। ਅੰਕਲ, ਕੀ ਹਾਲ ਆ? ਪ੍ਰਬੰਧ ਵਧੀਆ ਆਪਣਾ? ਹਾਂ ਜੀ, ਡਨ ਸੀਗਾ? ਕੋਈ ਸ਼ਿਕਾਇਤ? ਸਤਿ ਸ਼੍ਰੀ ਅਕਾਲ ਜੀ। ਅੰਕਲ, ਆਪਣਾ ਰੋਟੀ ਪਾਣੀ ਦਾ ਪ੍ਰਬੰਧ ਵਧੀਆ, ਮੇਲਾ ਵਧੀਆ ਭਰਿਆ?
ਹਾਂ, ਵਧੀਆ ਭਰਿਆ।
ਹਾਂਜੀ, ਕੋਈ ਸ਼ਿਕਾਇਤ?
ਨਾ ਕੋਈ।
ਓਕੇ ਡਨ ਆ ਜੀ। ਸਤਿ ਸ਼੍ਰੀ ਅਕਾਲ ਜੀ। ਆਪਣੀ ਦੁਕਾਨ ਹੈ ਜੀ? ਕੋਈ ਸ਼ਿਕਾਇਤ ਵੀਰੇ ਮੇਲੇ ਪ੍ਰਤੀ? ਮੇਲੇ ਪ੍ਰਤੀ ਕੋਈ ਸ਼ਿਕਾਇਤ?
ਨਹੀਂ ਵੀਰ, ਬਹੁਤ ਵਧੀਆ ਯਾਰ ਲੱਗਿਆ। ਪਰ ਮੰਦਾ ਬਹੁਤ ਹੈ ਭਾਈ।
ਆਪਣਾ ਸ਼ੌਂਕੀ ਜੱਟ ਚੀਮਾ YouTube ਤੇ ਚੈਨਲ ਆ, ਸਬਸਕ੍ਰਾਈਬ।
ਅੱਛਾ, ਅੱਛਾ।
ਠੀਕ ਹੈ ਜੀ, ਓਕੇ ਕਰ ਦਿਓ। ਓਕੇ ਡਨ ਆ।
ਹਾਂ, ਹਾਂ, ਹਾਂ।
ਹੈਲੋ, ਕੀ ਹਾਲ ਆ ਵੀਰੇ?
ਵਧੀਆ ਵੀਰੇ।
ਆਪਣਾ ਪ੍ਰੋਗਰਾਮ ਵਧੀਆ ਹੋਇਆ?
ਹਾਂਜੀ, ਹਾਂਜੀ।
ਰੋਟੀ ਪਾਣੀ ਮਿਲਿਆ?
ਹਾਂਜੀ, ਹਾਂਜੀ।
ਵੀਰੇ, ਆਪਣਾ ਸ਼ੌਂਕੀ ਜੱਟ ਚੀਮਾ ਆਪਣਾ YouTube ਤੇ ਚੈਨਲ ਆ, ਠੀਕ ਹੈ? ਓਕੇ, ਓਕੇ। ਰੋਟੀ ਪਾਣੀ ਵਧੀਆ ਪ੍ਰਬੰਧ ਹੋਇਆ? ਕੋਈ ਪਰਚੀ, ਕੋਈ ਹੋਰ?
200 ਗਏ।
ਹੈਲੋ।
100 ਰੁਪਏ ਦਾ ਜੀ।
ਕੋਈ ਜਾਇਜ਼ ਨਜਾਇਜ਼ ਵੀਰੇ ਪਰਚੀ?
ਹਾਂਜੀ।
ਕੋਈ ਜਾਇਜ਼ ਨਜਾਇਜ਼ ਪਰਚੀ ਕੱਟੀ ਆ?
ਨਾ, ਨਹੀਂ, ਪਰਚੀ ਦਾ ਉਹ 100 ਰੁਪਏ ਬਾਬਾ ਜੀ ਲੈ ਕੇ ਗਏ।
ਉਹ ਤਾਂ ਵੀਰੇ ਆਪਾਂ ਪਟੇਲਾ ਪਾਉਣ ਲੱਗੇ ਆਂ, ਠੀਕ ਆ?
ਹਾਂਜੀ, ਹਾਂਜੀ।
ਕੋਈ ਹੋਰ ਪ੍ਰੋਬਲਮ?
ਨਾ, ਨਾ, ਹੋਰ ਕੋਈ।
ਰੋਟੀ ਪਾਣੀ?
ਨਾ, ਨਾ।
ਸਭ ਕੁਝ ਮਿਲਦਾ ਰਿਹਾ, ਓਕੇ ਆ? ਠੀਕ ਹੈ ਵੀਰੇ, thank you.
ਹੈਲੋ ਵੀਰੇ, ਸਤਿ ਸ਼੍ਰੀ ਅਕਾਲ ਜੀ। ਆਪਣਾ ਵੀਰੇ ਚੈਨਲ ਆ YouTube ਦਾ, YouTube ਦਾ ਚੈਨਲ ਆ, ਸ਼ੌਂਕੀ ਜੱਟ ਚੀਮਾ। ਨਹੀਂ, ਇੱਕ ਮਿੰਟ ਗੱਲ ਤਾਂ ਸੁਣ ਲੈ, ਕੋਈ ਪ੍ਰੋਬਲਮ ਹੈਗੀ ਆ ਵੀ? ਰੋਟੀ ਪਾਣੀ ਮਿਲਿਆ? ਓਕੇ ਡਨ ਆ? ਹਾਂ, ਠੀਕ ਆ। ਵਾਹਿਗੁਰੂ ਦੀ ਕਿਰਪਾ ਬਹੁਤ ਆ ਵੀਰੇ। ਸ਼ੌਂਕੀ ਜੱਟ ਚੀਮਾ, ਕਿਵੇਂ ਆ ਪ੍ਰੋਗਰਾਮ? ਵਧੀਆ? ਹੈਂ? ਵਧੀਆ ਪ੍ਰੋਗਰਾਮ ਚੀਮਿਆਂ ਦਾ। ਆਹ ਦੇਖੋ ਜੀ, ਬਹੁਤ ਵਧੀਆ ਮੇਲਾ ਭਰ ਰਿਹਾ ਚੀਮਿਆਂ ਦਾ। ਵਧੀਆ ਬੰਦੀ। ਮਨੀ ਕਿੱਧਰ ਗਿਆ? ਮੈਂ ਤਾਂ ਬਣਾ ਰਿਹਾ। ਮਾਨ ਬਾਈ, ਹੋਰ ਕੋਈ ਟੌਪਿਕ?
ਕੋਈ ਇਡਲੀ ਡੋਸਾ।
ਹੋਰ ਕੋਈ ਟੌਪਿਕ?
ਦੀ ਕਿਰਪਾ ਵੀ ਦੇਖੋ, ਮਾਲਕ ਦੀ ਕਿਰਪਾ।
ਹਾਂ ਵੀਰੇ, ਪ੍ਰੋਗਰਾਮ ਵਧੀਆ ਹੋਇਆ?
ਬਹੁਤ ਵਧੀਆ, ਲੱਕ ਨਹੀਂ ਸਿੱਧੇ ਹੋਏ।
ਚਲੋ ਠੀਕ ਆ ਵੀਰੇ। ਹਾਂ। ਹੋਰ ਕੋਈ ਕਹਿਣਾ ਚਾਹੁੰਦਾ ਕਮੇਟੀ ਬਾਰੇ?
ਨਾ ਨਾ, ਕਮੇਟੀ ਬਾਰੇ ਕੋਈ ਨਹੀਂ ਕਹਿਣਾ, ਇਹੀ ਆ ਬਸ ਵੀ ਭਾਈ ਬਾਬੇ ਦਾ ਟਿੱਲਾ ਬਣਾਉਣ ਲੱਗੇ ਨੇ, ਥੋੜ੍ਹੀ ਥੋੜ੍ਹੀ ਕਿਰਪਾ ਕਰਨ, ਹਨਾ।
ਹਾਂ, ਮਦਦ ਕਰੋ। ਠੀਕ ਆ ਮਨੀ?
ਹਾਂ।
ਹੈਲੋ ਵੀਰੇ, ਤੂੰ ਬਤਾ, ਕੋਈ ਕਹਿਣਾ ਚਾਹੁੰਦਾ ਵੀਰੇ?
ਮੈਂ ਕਹਿਣਾ, ਮੈਨੂੰ ਫੋਨ ਫੜਾ। ਲਓ ਵੀ ਮਿੱਤਰੋ, ਬੁੱਗੇ ਨੇ ਤੁਹਾਨੂੰ ਲਾਈਵ ਘੁਮਾਤਾ ਮੇਲੇ ਦੇ ਵਿੱਚ। ਤੇ ਮੇਲਾ ਸਾਡਾ ਵਧੀਆ ਲੱਗਿਆ ਤਾਂ ਸਬਸਕ੍ਰਾਈਬ ਤੇ ਸ਼ੇਅਰ, ਲਾਈਕ ਤਾਂ ਕਮੈਂਟ ਜ਼ਰੂਰ ਕਰਿਆ ਕਰੋ।
ਕਿੱਧਰ ਗਏ ਹੋ?
ਕੌਣ?
ਹਾਂ।